ਕੇਲਿਆਂ ਨੂੰ ਲੈਕੇ ਹੋ ਗਈ ਲੜਾਈ, ਦੁਕਾਨ ਮਾਲਕ ਦੀ ਹੋਈ ਮੌਕੇ ਤੇ ਮੌਤ, ਵਾਰਦਾਤ ਤੋਂ ਬਾਅਦ ਮੱਚ ਗਿਆ ਹੜਕੰਪ। ਜੀ ਹਾਂ, ਤੁਸੀਂ ਸਹੀ ਸੁਣਿਆ, ਇੱਕ ਕੇਲੇ ਨੂੰ ਲੈ ਕੇ ਖੂਨੀ ਲੜਾਈ ਹੋਣ ਦਾ, ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਲਜ਼ਾਮਾਂ ਮੁਤਾਬਕ ਕੁਝ ਲੋਕ ਸ਼ਰਾਬ ਦੇ ਨਸ਼ੇ 'ਚ ਦੁਕਾਨ ਤੇ ਕੇਲੇ ਲੈਣ ਆਏ ਸੀ ਤੇ ਉਹਨਾਂ ਨੇ ਕੇਲਿਆਂ ਦੇ ਰੁਪਏ ਦੇਣ ਤੋਂ ਵੀ ਸਾਫ਼ ਇਨਕਾਰ ਕਰ ਦਿੱਤਾ ਸੀ, ਜਿਸ ਤੋਂ ਬਾਅਦ ਦੁਕਾਨ ਤੇ ਕੰਮ ਕਰਦੇ ਨੌਜਵਾਨ ਤੇ ਕੇਲੇ ਲੈਣ ਆਏ ਲੋਕਾਂ ਵਿਚਾਲੇ ਝਗੜਾ ਸ਼ੁਰੂ ਹੋ ਗਿਆ। ਦੇਖਦੇ ਹੀ ਦੇਖਦੇ ਮੁਲਜ਼ਮਾਂ ਨੇ ਦੁਕਾਨ ਮਾਲਕ ਤੇ ਉਸ ਦੀ ਦੁਕਾਨ ਤੇ ਕੰਮ ਕਰਦੇ ਮੁਲਾਜ਼ਮ ਤੇ ਹਮਲਾ ਕਰ ਦਿੱਤਾ, ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਸ ਲੜਾਈ 'ਚ ਦੁਕਾਨ ਮਾਲਕ ਤਜਿੰਦਰ ਸਿੰਘ ਬੌਬੀ, ਜਿਨ੍ਹਾਂ ਦੀ ਉਮਰ 50 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜੀ ਹਾਂ, ਇਲਜ਼ਾਮ ਤਾਂ ਇਹੋ ਲੱਗ ਰਹੇ ਨੇ। ਇਹ ਹੈਰਾਨ ਕਰਦਾ ਮਾਮਲਾ ਖੰਨਾ ਦੇ ਪਿੰਡ ਬੀਜਾ ਤੋਂ ਸਾਹਮਣੇ ਆਇਆ ਹੈ। ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਸਹਿਮਿਆ ਹੋਇਆ ਹੈ। ਪਰਿਵਾਰ ਵੱਲੋਂ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
वह सर पे मारा है ऐसे मुक्का, इसके बाद इस पे भी मारा है, लात से यहाँ पे भी मारा है जी।
तो मालिक तो क्या हुआ अभी मालिक के साथ, क्या उसका?
मालिक तो उसी टाइम ख़त्म हो गया। मेरे को भी आँख पे मारा है जी, सर पे मारा है, इसके बाद मेरे को भी यहाँ पे मारा है जी, पेट में मारा है।
तो वजह क्या था, अकेलों के खातिर मारा?
केलों के खातिर लड़ा हुआ था जी।
तो वो पैसे दे रहे थे कि नहीं?
पैसे नहीं दे रहा था जी।
तो झगड़ा इसीलिए किया?
इसीलिए किया। मैं बोला खाना है तो एक दो पीस खा लो, कोई बात नहीं।
तो अभी दुकान मालिक की मौत हो चुकी है?
उसका उस मौत हो गया है जी।
ਉਧਰ ਵਾਰਦਾਤ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਤੱਥ ਸਾਹਮਣੇ ਆਏ, ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਇਹ ਤਜਿੰਦਰ ਏਲੀਅਸ ਬੌਬੀ ਨਾਮ ਦਾ ਆਦਮੀ ਸੀ, ਉੱਥੇ ਫਰੂਟ ਦੀ ਰੇਹੜੀ ਲਾਉਂਦਾ ਸੀ ਤੇ ਉਹਦੇ ਉੱਥੇ ਕੋਲੇ ਹੀ ਕੋਈ ਹੋਰ ਰੇਹੜੀ ਵਾਲਾ ਸੀਗਾ, ਉਹਨੂੰ ਜੋਕਰ ਜੋਕਰ ਕਹਿੰਦੇ ਆ। ਤੇ ਇਹਦੇ ਬੌਬੀ ਦੇ ਉੱਥੇ ਮੁੰਡਾ ਕੰਮ ਕਰਦਾ ਸੀਗਾ, ਉਹਦਾ ਕਿਤੇ ਕੋਈ ਕਹਾ ਸੁਣੀ ਹੋਈ ਹੈ ਕੇਲਿਆਂ ਨੂੰ ਲੈ ਕੇ। ਇਹਨੇ ਬੌਬੀ ਨੂੰ ਫੋਨ ਕਰਤਾ ਨੌਕਰ ਨੇ, ਉਹਨੇ ਆਪਦੇ ਮੁੰਡਿਆਂ ਨੂੰ ਤੇ ਆਪਦੇ ਨੌਕਰਾਂ ਨੂੰ ਜਾਂ ਫਰੈਂਡਸ ਨੂੰ ਫੋਨ ਕਰਤਾ। ਉਹ ਦੋ ਤਿੰਨ ਜਣੇ ਆ ਗਏ, ਬੌਬੀ ਵੀ ਆ ਗਿਆ। ਉਹ ਉੱਥੇ ਥੋੜ੍ਹੀ ਹੱਥਾਪਾਈ ਹੋਈ ਹੈ। ਬੌਬੀ ਜੋ ਉਹਦਾ ਦੱਸ ਰਹੇ ਆ ਵੀ ਹਾਰਟ ਪੇਸ਼ੈਂਟ ਸੀ, ਸਟੰਟ ਵਗੈਰਾ ਪਏ ਹੋਏ ਸੀ। ਉੱਥੋਂ ਚੱਲ ਕੇ ਆਇਆ, ਜਿਵੇਂ ਕਿ ਕੈਮਰਿਆਂ ਦੀ ਫੁਟੇਜ ਦੇਖਿਆ ਸੀ, ਥੋੜ੍ਹੀ ਦੂਰ ਆ ਕੇ ਸੜਕ ਕ੍ਰਾਸ ਕਰਕੇ ਕਲੈਪਸ ਕਰ ਗਿਆ। ਉਹਨੂੰ ਪ੍ਰਾਈਵੇਟ ਹਸਪੀਟਲ ਲੈ ਗਏ, ਉਹ ਤੋਂ ਅਗਾਂਹ ਫਿਰ ਇੱਥੇ ਸਿਵਲ ਹਸਪੀਟਲ ਲੈ ਆਏ ਤੇ ਇੱਥੇ ਬਰੋਡ ਡੈਡ ਸੀਗਾ।
ਵਾਕਈ ਹੀ ਮਾਮਲਾ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ। ਇਸ ਵਾਰਦਾਤ ਤੋਂ ਬਾਅਦ ਹਰ ਇੱਕ ਦੇ ਜ਼ਿਹਨ 'ਚ ਇਹੋ ਸਵਾਲ ਖੜਾ ਹੋ ਰਿਹਾ ਹੈ ਕਿ ਆਖਰ ਕਿਵੇਂ ਕੋਈ ਕੇਲਿਆਂ ਨੂੰ ਲੈ ਕੇ ਕਿਸੇ ਦਾ ਕਤਲ ਕਰ ਸਕਦਾ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਜਾਂਚ ਤੋਂ ਬਾਅਦ ਕੀ ਖੁਲਾਸੇ ਕਰਦੀ ਹੈ, ਕੀ ਸੱਚਮੁੱਚ ਕੇਲਿਆਂ ਨੂੰ ਲੈ ਕੇ ਲੜਾਈ ਹੋਈ ਸੀ, ਕੇਲਿਆਂ ਨੂੰ ਲੈ ਕੇ ਹੀ ਕਤਲ ਕੀਤਾ ਗਿਆ ਜਾਂ ਫਿਰ ਮਾਮਲੇ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।